ਬਹੁਤ ਵੱਡੀ ਜ਼ਿੰਮੇਵਾਰੀ ਆ। ਇਲੈਕਸ਼ਨ ਨਾ ਜਿੱਤਣ ਦੇ ਬਾਵਜੂਦ ਪਰ ਉਹਨਾਂ ਨੇ ਪ੍ਰਾਇਓਰਟੀ Punjab ਆ, ਉਹਨਾਂ ਨੇ ਮੈਨੂੰ ਨਹੀਂ ਦੇਖਿਆ, ਉਹਨਾਂ ਨੇ Punjab ਨੂੰ ਦੇਖਿਆ। ਮੈਂ ਤੁਹਾਨੂੰ ਦੱਸਿਆ ਨਾ, ਵਿੱਚ ਕੋਈ ਧੁਰਾ ਨਹੀਂ ਸੀ, ਉਹ ਧੁਰਾ ਮੈਨੂੰ ਉਹਨਾਂ ਨੇ ਬਣਾਇਆ ਤੇ ਆਪਣੇ ਆਪ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਠੀਕ ਕਰ ਦਾਂਗੇ। ਨਹੀਂ ਨਹੀਂ, ਕਿਸਾਨ ਨਹੀਂ ਸੀ ਉਹ, ਇਹ ਤਾਂ ਸਰਕਾਰ ਦੇ ਕੁਝ ਬੰਦੇ ਹੁੰਦੇ ਆ, ਉਹਨਾਂ ਨੇ ਕੀਤਾ ਆਪਣਾ ਕੰਮ। ਪਰ ਕਿਸਾਨਾਂ ਨੂੰ ਅਸੀਂ ਬਿਲਕੁਲ ਚੰਗੀ ਤਰ੍ਹਾਂ ਉਹਨਾਂ ਦੇ ਇਕੱਲੇ ਇਕੱਲੇ ਘਰੇ ਜਾ ਕੇ ਜੋ ਜੋ ਵੀ ਵਾਅਦੇ ਆ, ਜੋ ਜੋ ਵੀ ਸਮੱਸਿਆਵਾਂ ਏ, ਉਹਨਾਂ ਹੱਲ ਕਰਾਂਗੇ, ਠੀਕ ਹੋ ਜਾਣਗੀਆਂ। ਕੋਈ ਐਡੀ ਕਿਹੜੀ ਗੱਲ ਆ ਜਿਹੜੀ ਠੀਕ ਨਹੀਂ ਹੁੰਦੀ।
ਮੋਦੀ ਦੇ ਤੀਜੇ ਸ਼ਾਸਨ ਕਾਲ ਦੌਰਾਨ ਕੇਂਦਰੀ ਰਾਜ ਮੰਤਰੀ ਵਜੋਂ ਸਹੁੰ ਚੁੱਕਣ ਵਾਲੇ, ਕੇਂਦਰੀ ਰਾਜ ਮੰਤਰੀ ਬਣਨ ਵਾਲੇ ਰਵਨੀਤ ਸਿੰਘ ਬਿੱਟੂ ਸਾਡੇ ਨਾਲ। ਬਿੱਟੂ ਜੀ, ਪਹਿਲਾਂ ਤਾਂ ਵਧਾਈ ਹੋਵੇ, ਕੇਂਦਰੀ ਰਾਜ ਮੰਤਰੀ ਬਣੇ ਹੋ ਲਿਵਿੰਗ ਇੰਡੀਆ ਤੱਕ।
ਤੁਸੀਂ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ, ਤੁਹਾਡੇ ਵੱਲੋਂ ਵਧਾਈ, ਤੁਹਾਨੂੰ ਵੀ ਵਧਾਈ ਹੈ।
ਜੀ, ਕਿੱਦਾਂ ਦੇਖ ਰਹੇ ਹੋ ਕਿ ਸੀਟ ਹਾਰਨ ਦੇ ਬਾਵਜੂਦ ਵੀ ਮੰਤਰੀ ਪਦ, ਕੇਂਦਰੀ ਰਾਜ ਮੰਤਰੀ?
ਦੇਖੋ, ਬਹੁਤ ਵੱਡੀ ਜ਼ਿੰਮੇਵਾਰੀ ਆ। ਇਲੈਕਸ਼ਨ ਨਾ ਜਿੱਤਣ ਦੇ ਬਾਵਜੂਦ ਪਰ ਉਹਨਾਂ ਨੇ ਪ੍ਰਾਇਓਰਟੀ Punjab ਆ, ਉਹਨਾਂ ਨੇ ਮੈਨੂੰ ਨਹੀਂ ਦੇਖਿਆ, ਉਹਨਾਂ ਨੇ Punjab ਨੂੰ ਦੇਖਿਆ ਤੇ Punjab ਲਈ ਇੱਥੇ ਜਗ੍ਹਾ ਮਿਲਣੀ ਬਹੁਤ ਜ਼ਰੂਰੀ ਸੀ। ਉਹ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਜੀ ਨੇ ਜਗ੍ਹਾ ਉਹ ਭਰੀ ਆ ਤੇ ਹੁਣ ਉਦੋਂ ਬਾਅਦ ਮੇਰੇ ਤੇ ਜ਼ਿੰਮੇਵਾਰੀ ਬਹੁਤ ਬੜੀ ਆ ਵੀ Punjab ਤੇ ਸੈਂਟਰ ਨੂੰ ਕਿਵੇਂ ਜੋੜਨਾ, ਉਹ ਪੁਲ ਦਾ ਕੰਮ ਕਿਵੇਂ ਕਰਨਾ।
ਤੇ Punjab ਵਿੱਚ ਕੀ ਕਮੀਆਂ ਦੇਖ ਰਹੇ ਹੋ ਜਿਨ੍ਹਾਂ ਬਾਰੇ ਜੋ ਕੇਂਦਰ ਸਰਕਾਰ ਦੇ ਮੀਨਜ਼ ਕਿ ਚੱਕੋਗੇ?
ਨਹੀਂ, ਕਮੀਆਂ ਕੋਈ ਨਹੀਂ ਗੀਆਂ Punjab ਦੇ ਵਿੱਚ। ਤਾਂ ਸਿਰਫ ਇਹ ਆ ਵੀ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਵਿੱਚ ਕੋਈ ਧੁਰਾ ਨਹੀਂ ਸੀ, ਉਹ ਧੁਰਾ ਮੈਨੂੰ ਉਹਨਾਂ ਨੇ ਬਣਾਇਆ ਤੇ ਆਪਣੇ ਆਪ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਠੀਕ ਕਰ ਦਾਂਗੇ।
ਵਿਜ਼ਨ ਕੀ ਰਹੂਗਾ, ਕਿਉਂਕਿ ਕਿਸਾਨ ਵੀ ਕਾਫੀ ਸਮੇਂ ਤੋਂ ਨਾਰਾਜ਼ ਆ, ਇਲੈਕਸ਼ਨ ਦੇ ਵਿੱਚ ਵੀ ਵਿਰੋਧ ਦੇਖਿਆ ਹੋਣਾ ਬੀਜੇਪੀ ਲੀਡਰਾਂ ਦਾ।
ਨਹੀਂ ਨਹੀਂ, ਕਿਸਾਨ ਨਹੀਂ ਸੀ ਉਹ, ਇਹ ਤਾਂ ਸਰਕਾਰ ਦੇ ਕੁਝ ਬੰਦੇ ਹੁੰਦੇ ਆ, ਉਹਨਾਂ ਨੇ ਕੀਤਾ ਆਪਣਾ ਕੰਮ। ਪਰ ਕਿਸਾਨਾਂ ਨੂੰ ਅਸੀਂ ਬਿਲਕੁਲ ਚੰਗੀ ਤਰ੍ਹਾਂ ਉਹਨਾਂ ਦੇ ਇਕੱਲੇ ਇਕੱਲੇ ਘਰੇ ਜਾ ਕੇ ਜੋ ਜੋ ਵੀ ਵਾਅਦੇ ਆ, ਜੋ ਜੋ ਵੀ ਸਮੱਸਿਆਵਾਂ ਏ, ਉਹਨਾਂ ਹੱਲ ਕਰਾਂਗੇ, ਠੀਕ ਹੋ ਜਾਣਗੀਆਂ। ਕੋਈ ਐਡੀ ਕਿਹੜੀ ਗੱਲ ਆ ਜਿਹੜੀ ਠੀਕ ਨਹੀਂ ਹੁੰਦੀ। ਭਰਾਵਾਂ 'ਚ ਵੀ ਦੋਵਾਂ 'ਚ ਲੜਾਈ ਹੋ ਜਾਂਦੀ ਹੈ, ਠੀਕ ਹੋ ਜਾਂਦੀ ਹੈ। ਤੇ ਉਹ ਅਸੀਂ ਵੱਡੇ ਭਰਾ ਦਾ ਰੋਲ ਆ ਜਿਹੜਾ ਉਹ ਸੈਂਟਰ ਅਦਾ ਕਰੇਗੀ।
ਪਰ ਕਾਂਗਰਸ ਦੁਆਰਾ ਕਿਹਾ ਜਾ ਰਿਹਾ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਬਹੁਮਤ ਦੀ ਸਰਕਾਰ ਨਹੀਂ, ਮੀਨਜ਼ ਕਿ ਜਲਦੀ ਕਿਸੇ ਵੇਲੇ ਵੀ ਟਰਮ ਨਹੀਂ ਪੂਰੀ।
ਉਹਨਾਂ ਨੂੰ ਕਹੋ ਆਪਣਾ ਫੈਸਲਾ ਕਰਨ ਵੀ ਲੀਡਰ ਕਿਹਨੂੰ ਬਣਾਉਣਾ, ਉਹ ਫੈਸਲਾ ਕਰੋ।
ਇਹ ਰਵਨੀਤ ਸਿੰਘ ਬਿੱਟੂ ਜੋ ਕੇਂਦਰੀ ਰਾਜ ਮੰਤਰੀ ਵਜੋਂ ਸਹੁੰ ਚੁੱਕੀ ਆ, ਗੱਲਬਾਤ ਕਰ ਰਹੇ ਸਨ ਸਾਡੇ ਨਾਲ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਮੈਂ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ। ਮੋਦੀ ਦੇ ਤੀਜੇ ਸ਼ਾਸਨ ਕਾਲ ਦੌਰਾਨ ਕੇਂਦਰੀ ਰਾਜ ਮੰਤਰੀ ਵਜੋਂ ਸਹੁੰ ਚੁੱਕਣ ਵਾਲੇ, ਕੇਂਦਰੀ ਰਾਜ ਮੰਤਰੀ ਬਣਨ ਵਾਲੇ ਰਵਨੀਤ ਸਿੰਘ ਬਿੱਟੂ ਸਾਡੇ ਨਾਲ। ਬਿੱਟੂ ਜੀ, ਪਹਿਲਾਂ ਤਾਂ ਵਧਾਈ ਹੋਵੇ, ਕੇਂਦਰੀ ਰਾਜ ਮੰਤਰੀ ਬਣੇ ਹੋ ਲਿਵਿੰਗ ਇੰਡੀਆ ਤੱਕ।
ਤੁਸੀਂ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ, ਤੁਹਾਡੇ ਵੱਲੋਂ ਵਧਾਈ, ਤੁਹਾਨੂੰ ਵੀ ਵਧਾਈ ਹੈ।
ਜੀ, ਕਿੱਦਾਂ ਦੇਖ ਰਹੇ ਹੋ ਕਿ ਸੀਟ ਹਾਰਨ ਦੇ ਬਾਵਜੂਦ ਵੀ ਮੰਤਰੀ ਪਦ, ਕੇਂਦਰੀ ਰਾਜ ਮੰਤਰੀ?
ਦੇਖੋ, ਬਹੁਤ ਵੱਡੀ ਜ਼ਿੰਮੇਵਾਰੀ ਆ। ਇਲੈਕਸ਼ਨ ਨਾ ਜਿੱਤਣ ਦੇ ਬਾਵਜੂਦ ਪਰ ਉਹਨਾਂ ਨੇ ਪ੍ਰਾਇਓਰਟੀ Punjab ਆ, ਉਹਨਾਂ ਨੇ ਮੈਨੂੰ ਨਹੀਂ ਦੇਖਿਆ, ਉਹਨਾਂ ਨੇ Punjab ਨੂੰ ਦੇਖਿਆ ਤੇ Punjab ਲਈ ਇੱਥੇ ਜਗ੍ਹਾ ਮਿਲਣੀ ਬਹੁਤ ਜ਼ਰੂਰੀ ਸੀ। ਉਹ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਜੀ ਨੇ ਜਗ੍ਹਾ ਉਹ ਭਰੀ ਆ, ਤੇ ਹੁਣ ਉਦੋਂ ਬਾਅਦ ਮੇਰੇ ਤੇ ਜ਼ਿੰਮੇਵਾਰੀ ਬਹੁਤ ਬੜੀ ਆ ਵੀ Punjab ਤੇ ਸੈਂਟਰ ਨੂੰ ਕਿਵੇਂ ਜੋੜਨਾ, ਉਹ ਪੁਲ ਦਾ ਕੰਮ ਕਿਵੇਂ ਕਰਨਾ।
ਤੇ Punjab ਵਿੱਚ ਕੀ ਕਮੀਆਂ ਦੇਖ ਰਹੇ ਹੋ ਜਿਨ੍ਹਾਂ ਬਾਰੇ ਜੋ ਕੇਂਦਰ ਸਰਕਾਰ ਦੇ ਮੀਨਜ਼ ਕਿ ਚੱਕੋਗੇ?
ਨਹੀਂ, ਕਮੀਆਂ ਕੋਈ ਨਹੀਂ ਗੀਆਂ Punjab ਦੇ ਵਿੱਚ। ਤਾਂ ਸਿਰਫ ਇਹ ਆ ਵੀ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਵਿੱਚ ਕੋਈ ਧੁਰਾ ਨਹੀਂ ਸੀ, ਉਹ ਧੁਰਾ ਮੈਨੂੰ ਉਹਨਾਂ ਨੇ ਬਣਾਇਆ ਤੇ ਆਪਣੇ ਆਪ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਠੀਕ ਕਰ ਦਾਂਗੇ।
ਵਿਜ਼ਨ ਕੀ ਰਹੂਗਾ, ਕਿਉਂਕਿ ਕਿਸਾਨ ਵੀ ਕਾਫੀ ਸਮੇਂ ਤੋਂ ਨਾਰਾਜ਼ ਆ, ਇਲੈਕਸ਼ਨ ਦੇ ਵਿੱਚ ਵੀ ਵਿਰੋਧ ਦੇਖਿਆ ਹੋਣਾ ਬੀਜੇਪੀ ਲੀਡਰਾਂ ਦਾ।
ਨਹੀਂ, ਕਿਸਾਨ ਨਹੀਂ ਸੀ ਉਹ, ਇਹ ਤਾਂ ਸਰਕਾਰ ਦੇ ਕੁਝ ਬੰਦੇ ਹੁੰਦੇ ਆ, ਉਹਨਾਂ ਨੇ ਕੀਤਾ ਆਪਣਾ ਕੰਮ। ਪਰ ਕਿਸਾਨਾਂ ਨੂੰ ਅਸੀਂ ਬਿਲਕੁਲ ਚੰਗੀ ਤਰ੍ਹਾਂ ਉਹਨਾਂ ਦੇ ਕੱਲੇ ਕੱਲੇ ਘਰੇ ਜਾ ਕੇ ਜੋ ਜੋ ਵੀ ਵਾਅਦੇ ਆ, ਜੋ ਜੋ ਵੀ ਸਮੱਸਿਆਵਾਂ ਏ, ਉਹਨਾਂ ਹੱਲ ਕਰਾਂਗੇ, ਠੀਕ ਹੋ ਜਾਣਗੀਆਂ। ਕੋਈ ਐਡੀ ਕਿਹੜੀ ਗੱਲ ਆ ਜਿਹੜੀ ਠੀਕ ਨਹੀਂ ਹੁੰਦੀ? ਭਰਾਵਾਂ 'ਚ ਵੀ ਦੋਵਾਂ 'ਚ ਲੜਾਈ ਹੋ ਜਾਂਦੀ ਹੈ, ਠੀਕ ਹੋ ਜਾਂਦੀ ਹੈ। ਤੇ ਉਹ ਅਸੀਂ ਵੱਡੇ ਭਰਾ ਦਾ ਰੋਲ ਆ ਜਿਹੜਾ ਉਹ ਸੈਂਟਰ ਅਦਾ ਕਰੇਗੀ।
ਪਰ ਕਾਂਗਰਸ ਦੁਆਰਾ ਕਿਹਾ ਜਾ ਰਿਹਾ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਬਹੁਮਤ ਦੀ ਸਰਕਾਰ ਨਹੀਂ, ਮੀਨਜ਼ ਕਿ ਜਲਦੀ ਕਿਸੇ ਵੇਲੇ ਵੀ ਟਰਮ ਨਹੀਂ ਪੂਰੀ।
ਉਹਨਾਂ ਨੂੰ ਕਹੋ ਆਪਣਾ ਫੈਸਲਾ ਕਰਨ ਵੀ ਲੀਡਰ ਕਿਹਨੂੰ ਬਣਾਉਣਾ, ਉਹ ਫੈਸਲਾ ਕਰੋ।
ਇਹ ਰਵਨੀਤ ਸਿੰਘ ਬਿੱਟੂ ਜੋ ਕੇਂਦਰੀ ਰਾਜ ਮੰਤਰੀ ਵਜੋਂ ਸਹੁੰ ਚੁੱਕੀ ਆ, ਗੱਲਬਾਤ ਕਰ ਰਹੇ ਸਨ ਸਾਡੇ ਨਾਲ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਮੈਂ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ।